ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਜੀਵ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੂੰ ਦੇਖ ਕੇ ਲੱਗਦਾ ਹੈ ਜਿਵੇਂ ਤੁਸੀਂ ਸਮੇਂ ਵਿੱਚ ਪਿੱਛੇ ਸਿੱਧਾ ਡਾਇਨਾਸੌਰ ਦੇ ਯੁੱਗ ਵਿੱਚ ਪਹੁੰਚ ਗਏ ਹੋ। ਇੱਕ ਅਜਿਹਾ ਪੰਛੀ ਜਿਸ ਦੀਆਂ ਅੱਖਾਂ ਪੱਥਰ ਵਾਂਗ ਸਥਿਰ ਹਨ, ਜਿਸ ਦੀ ਚੁੰਝ ਇੱਕ ਹਥਿਆਰ ਵਰਗੀ ਹੈ ਅਤੇ ਜਿਸ ਦਾ ਸੁਭਾਅ ਕਿਸੇ ਰਾਜੇ ਵਾਂਗ ਗੰਭੀਰ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਸ਼ੂਬਿਲ ਦੀ। ਪਰ ਇਹ ਸਿਰਫ ਇੱਕ ਪੰਛੀ ਨਹੀਂ, ਇਹ ਇੱਕ ਜਿਉਂਦੀ ਜਾਗਦੀ ਕਹਾਣੀ ਹੈ। ਆਓ ਅੱਜ ਇਸ ਦੇ ਹਰ ਪਹਿਲੂ ਨੂੰ ਨੇੜਿਓਂ ਜਾਣੀਏ। ਇਸ ਪੰਛੀ ਦੀ ਪਛਾਣ ਹੀ ਇਸ ਦੇ ਨਾਵਾਂ ਵਿੱਚ ਛੁਪੀ ਹੋਈ ਹੈ। ਸਭ ਤੋਂ ਮਸ਼ਹੂਰ ਨਾਮ ਹੈ ਸ਼ੂਬਿਲ ਸ਼ੂਬਿਲ। ਇਹ ਅੰਗਰੇਜ਼ੀ ਨਾਮ ਇਸ ਦੀ ਚੁੰਝ ਕਰਕੇ ਪਿਆ ਹੈ, ਜੋ ਦੇਖਣ ਵਿੱਚ ਇੱਕ ਪੁਰਾਣੇ ਡੱਚ ਲੱਕੜ ਦੇ ਜੁੱਤੇ ਵਰਗੀ ਲੱਗਦੀ ਹੈ। ਪਰ ਇਸ ਦਾ ਇੱਕ ਇਤਿਹਾਸਕ ਨਾਮ ਵੀ ਹੈ। ਅਰਬ ਦੇ ਲੋਕ ਇਸ ਨੂੰ ਅਬੂ ਮਰਕੂਬ ਕਹਿੰਦੇ ਸਨ, ਜਿਸ ਦਾ ਮਤਲਬ ਹੈ ਜੁੱਤੀ ਦਾ ਪਿਤਾ। ਇਹ ਨਾਮ ਅੱਜ ਵੀ ਸੁਡਾਨ ਵਰਗੇ ਦੇਸ਼ਾਂ ਵਿੱਚ ਪ੍ਰਚਲਿਤ ਹੈ। ਇਸ ਨੂੰ ਹੋਰ ਕਈ ਨਾਵਾਂ ਨਾਲ ਜਾਣਿਆ ਜਾਂਦਾ ਹੈ, ਜਿਵੇਂ ਸ਼ੂਬਿਲ, ਬੈਲੀਨਿਸਿਪਸ ਰਿਕਸ, ਵੇਲਹੈਡ, ਵੇਲ-ਹੈਡਡ ਸਟੋਰਕ ਅਤੇ ਸ਼ੂਬਿਲਡ ਸਟੋਰਕ। ਇਸ ਦਾ ਕੱਦ ਚਾਰ ਤੋਂ ਪੰਜ ਫੁੱਟ ਹੁੰਦਾ ਹੈ ਅਤੇ ਇਸ ਦੀਆਂ ਵੱਡੀਆਂ-ਵੱਡੀਆਂ ਪੀਲੀਆਂ ਅੱਖਾਂ ਇੱਕੋ ਜਗ੍ਹਾ ਟਿਕੀਆਂ ਰਹਿੰਦੀਆਂ ਹਨ, ਜਿਸ ਕਰਕੇ ਇਸ ਦੀ ਨਿਗਾਹ ਨੂੰ ਮੌਤ ਦੀ ਕੂਰੀ ਵੀ ਕਿਹਾ ਜਾਂਦਾ ਹੈ। ਇਹ ਸ਼ਾਹੀ ਪੰਛੀ ਕੋਈ ਆਮ ਜਗ੍ਹਾ ਤੇ ਨਹੀਂ ਰਹਿੰਦਾ। ਇਸ ਦਾ ਘਰ ਪੂਰਬੀ ਅਤੇ ਮੱਧ ਅਫਰੀਕਾ ਦੀਆਂ ਵਿਸ਼ਾਲ ਅਤੇ ਸ਼ਾਂਤ ਦਲਦਲਾਂ ਹਨ। ਇਹ ਮੁੱਖ ਤੌਰ ਤੇ ਯੂਗਾਂਡਾ, ਦੱਖਣੀ ਸੁਡਾਨ, ਪੂਰਬੀ ਕਾਂਗੋ, ਰਵਾਂਡਾ ਅਤੇ ਜ਼ਾਂਬੀਆ ਵਰਗੇ ਦੇਸ਼ਾਂ ਵਿੱਚ ਪਾਇਆ ਜਾਂਦਾ ਹੈ। ਯੂਗਾਂਡਾ ਨੂੰ ਤਾਂ ਸ਼ੂਬਿਲ ਦੇਖਣ ਲਈ ਦੁਨੀਆ ਦੀ ਰਾਜਧਾਨੀ ਮੰਨਿਆ ਜਾਂਦਾ ਹੈ। ਇਹਨਾਂ ਦਲਦਲਾਂ ਵਿੱਚ, ਜਿੱਥੇ ਪਾਣੀ ਜ਼ਿਆਦਾ ਡੂੰਘਾ ਨਹੀਂ ਹੁੰਦਾ ਅਤੇ ਮੱਛੀਆਂ ਦੀ ਭਰਮਾਰ ਹੁੰਦੀ ਹੈ, ਉੱਥੇ ਸ਼ੂਬਿਲ ਆਪਣਾ ਰਾਜ ਸਥਾਪਿਤ ਕਰਦਾ ਹੈ। ਇਹ ਇੱਕ ਇਕੱਲਾ ਰਹਿਣ ਵਾਲਾ ਜੀਵ ਹੈ ਅਤੇ ਆਪਣੇ ਇਲਾਕੇ ਵਿੱਚ ਕਿਸੇ ਹੋਰ ਸ਼ੂਬਿਲ ਨੂੰ ਬਰਦਾਸ਼ਤ ਨਹੀਂ ਕਰਦਾ। ਇਹ ਆਪਣੀ ਦਲਦਲ ਦਾ ਅਸਲੀ ਬਾਦਸ਼ਾਹ ਹੈ। ਕੁਝ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਪ੍ਰਾਚੀਨ ਮਿਸਰ ਦੇ ਲੋਕ ਵੀ ਇਸ ਪੰਛੀ ਨੂੰ ਜਾਣਦੇ ਸਨ, ਕਿਉਂਕਿ ਉਹਨਾਂ ਦੀਆਂ ਕਈ ਕਲਾਕ੍ਰਿਤੀਆਂ ਵਿੱਚ ਇਸ ਨਾਲ ਮਿਲਦਾ-ਜੁਲਦਾ ਪੰਛੀ ਦਰਸਾਇਆ ਗਿਆ ਹੈ। ਅਫਰੀਕਾ ਦੇ ਸਥਾਨਕ ਕਬੀਲਿਆਂ ਵਿੱਚ ਇਸ ਨੂੰ ਸਤਿਕਾਰ ਅਤੇ ਡਰ ਦੋਵਾਂ ਨਾਲ ਦੇਖਿਆ ਜਾਂਦਾ ਹੈ। ਇਸ ਦੀ ਕੋਈ ਪੂਜਾ ਨਹੀਂ ਹੁੰਦੀ, ਪਰ ਇਸ ਦੇ ਗੰਭੀਰ ਸੁਭਾਅ ਕਾਰਨ ਲੋਕ ਇਸ ਤੋਂ ਦੂਰੀ ਬਣਾ ਕੇ ਰੱਖਦੇ ਹਨ। ਕੁਝ ਮਛੇਰੇ ਇਸ ਨੂੰ ਸ਼ੁਭ ਮੰਨਦੇ ਹਨ, ਕਿਉਂਕਿ ਉਹਨਾਂ ਦਾ ਵਿਸ਼ਵਾਸ ਹੈ ਕਿ ਜਿੱਥੇ ਸ਼ੂਬਿਲ ਹੈ, ਉੱਥੇ ਚੰਗੀਆਂ ਮੱਛੀਆਂ ਮਿਲਣਗੀਆਂ। ਇਹ ਪੰਛੀ ਕੁਦਰਤ ਦੇ ਸੰਤੁਲਨ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਸ਼ੂਬਿਲ ਦਾ ਆਲ੍ਹਣਾ ਵੀ ਇਸ ਦੇ ਕੱਦ ਵਾਂਗ ਹੀ ਵਿਸ਼ਾਲ ਹੁੰਦਾ ਹੈ। ਸ਼ੂਬਿਲ ਨਰ ਅਤੇ ਮਾਦਾ ਵਿੱਚ ਫਰਕ ਕਰਨਾ ਬਹੁਤ ਔਖਾ ਹੁੰਦਾ ਹੈ, ਕਿਉਂਕਿ ਉਹ ਦੇਖਣ ਵਿੱਚ ਲਗਭਗ ਇੱਕੋ ਜਿਹੇ ਲੱਗਦੇ ਹਨ। ਮੁੱਖ ਤੌਰ ਤੇ ਉਹਨਾਂ ਵਿੱਚ ਸਿਰਫ ਦੋ ਸੂਖਮ ਫਰਕ ਹੁੰਦੇ ਹਨ। ਪਹਿਲਾ, ਨਰ ਸ਼ੂਬਿਲ ਆਮ ਤੌਰ ਤੇ ਮਾਦਾ ਨਾਲੋਂ ਆਕਾਰ ਵਿੱਚ ਥੋੜ੍ਹਾ ਵੱਡਾ ਅਤੇ ਵਜ਼ਨ ਵਿੱਚ ਭਾਰਾ ਹੁੰਦਾ ਹੈ। ਦੂਜਾ ਅਤੇ ਸਭ ਤੋਂ ਸਪਸ਼ਟ ਫਰਕ ਉਹਨਾਂ ਦੀ ਚੁੰਝ ਦਾ ਹੁੰਦਾ ਹੈ। ਨਰ ਦੀ ਚੁੰਝ ਮਾਦਾ ਦੀ ਚੁੰਝ ਦੇ ਮੁਕਾਬਲੇ ਕਾਫੀ ਲੰਬੀ ਅਤੇ ਮੋਟੀ ਹੁੰਦੀ ਹੈ। ਜਿੱਥੇ ਨਰ ਦੀ ਚੁੰਝ ਚੌਵੀ ਸੈਂਟੀਮੀਟਰ ਤੱਕ ਲੰਬੀ ਹੋ ਸਕਦੀ ਹੈ, ਉੱਥੇ ਮਾਦਾ ਦੀ ਚੁੰਝ ਆਮ ਤੌਰ ਤੇ ਉੱਨੀ ਸੈਂਟੀਮੀਟਰ ਦੇ ਕਰੀਬ ਹੁੰਦੀ ਹੈ। ਰੰਗ, ਖੰਭਾਂ ਅਤੇ ਦਿੱਖ ਦੇ ਮਾਮਲੇ ਵਿੱਚ ਉਹਨਾਂ ਵਿੱਚ ਹੋਰ ਕੋਈ ਫਰਕ ਨਹੀਂ ਹੁੰਦਾ। ਇਸ ਲਈ ਇਹਨਾਂ ਛੋਟੇ-ਛੋਟੇ ਫਰਕਾਂ ਕਾਰਨ ਸਿਰਫ ਮਾਹਰ ਹੀ ਨੇੜਿਓਂ ਦੇਖ ਕੇ ਉਹਨਾਂ ਦੀ ਪਛਾਣ ਕਰ ਸਕਦੇ ਹਨ।
ਇਹ ਆਪਣਾ ਆਲ੍ਹਣਾ ਜ਼ਮੀਨ ਤੇ ਜਾਂ ਪਾਣੀ ਤੇ ਤੈਰਦੇ ਹੋਏ ਪੌਦਿਆਂ ਦੇ ਵੱਡੇ ਢੇਰ ਤੇ ਬਣਾਉਂਦਾ ਹੈ। ਇਹ ਆਲ੍ਹਣਾ ਲਗਭਗ ਤਿੰਨ ਮੀਟਰ ਚੌੜਾ ਹੋ ਸਕਦਾ ਹੈ, ਜਿਸ ਨੂੰ ਇਹ ਪਾਣੀ ਦੇ ਪੌਦਿਆਂ, ਘਾਹ-ਫੂਸ ਅਤੇ ਟਾਹਣੀਆਂ ਨਾਲ ਬਣਾਉਂਦਾ ਹੈ। ਮਾਦਾ ਸ਼ੂਬਿਲ ਇੱਕ ਵਾਰ ਵਿੱਚ ਇੱਕ ਤੋਂ ਤਿੰਨ ਆਂਡੇ ਦਿੰਦੀ ਹੈ। ਪਰ ਇੱਥੇ ਕੁਦਰਤ ਦਾ ਇੱਕ ਬਹੁਤ ਹੀ ਕਠੋਰ ਨਿਯਮ ਲਾਗੂ ਹੁੰਦਾ ਹੈ। ਜਦੋਂ ਬੱਚੇ ਆਂਡਿਆਂ ਵਿੱਚੋਂ ਨਿਕਲਦੇ ਹਨ, ਤਾਂ ਆਮ ਤੌਰ ਤੇ ਸਿਰਫ ਇੱਕ ਹੀ ਬੱਚਾ ਬਚਦਾ ਹੈ। ਜੋ ਬੱਚਾ ਪਹਿਲਾਂ ਨਿਕਲਦਾ ਹੈ ਜਾਂ ਸਭ ਤੋਂ ਤਾਕਤਵਰ ਹੁੰਦਾ ਹੈ, ਉਹ ਅਕਸਰ ਆਪਣੇ ਛੋਟੇ ਅਤੇ ਕਮਜ਼ੋਰ ਭੈਣ ਭਰਾਵਾਂ ਨੂੰ ਮਾਰ ਦਿੰਦਾ ਹੈ ਜਾਂ ਮਾਪੇ ਸਿਰਫ ਸਭ ਤੋਂ ਤਾਕਤਵਰ ਨੂੰ ਹੀ ਖਾਣਾ ਖਵਾਉਂਦੇ ਹਨ। ਇਹ ਯਕੀਨੀ ਬਣਾਉਂਦਾ ਹੈ ਕਿ ਸਭ ਤੋਂ ਤਾਕਤਵਰ ਵੰਸ਼ ਹੀ ਅੱਗੇ ਵਧੇ। ਸ਼ੂਬਿਲ ਦਾ ਸ਼ਿਕਾਰ ਕਰਨ ਦਾ ਤਰੀਕਾ ਇਸ ਨੂੰ ਸਭ ਤੋਂ ਖਾਸ ਬਣਾਉਂਦਾ ਹੈ। ਇਹ ਘੰਟਿਆਂ ਬੱਧੀ ਬੁੱਤ ਵਾਂਗ ਸਥਿਰ ਖੜ੍ਹਾ ਰਹਿੰਦਾ ਹੈ। ਜਦੋਂ ਇਸ ਦੀ ਮਨਪਸੰਦ ਮੱਛੀ, ਲੰਗਫਿਸ਼, ਟੰਗਫਿਸ਼ ਪਾਣੀ ਦੀ ਸਤ੍ਹਾ ਤੇ ਆਉਂਦੀ ਹੈ, ਤਾਂ ਇਹ ਬਿਜਲੀ ਦੀ ਤੇਜ਼ੀ ਨਾਲ ਹਮਲਾ ਕਰਦਾ ਹੈ ਅਤੇ ਆਪਣੇ ਸ਼ਿਕਾਰ ਨੂੰ ਸਬੂਤਾ ਹੀ ਨਿਗਲ ਜਾਂਦਾ ਹੈ। ਅਤੇ ਇਸ ਦੀ ਆਵਾਜ਼, ਇਹ ਚਹਿਕਦਾ ਨਹੀਂ, ਸਗੋਂ ਇਹ ਆਪਣੀ ਵੱਡੀ ਚੁੰਝ ਨੂੰ ਇੱਕ ਦੂਜੇ ਤੇ ਬਹੁਤ ਤੇਜ਼ੀ ਨਾਲ ਮਾਰਦਾ ਹੈ, ਜਿਸ ਨਾਲ ਮਸ਼ੀਨ ਗੰਨ ਵਰਗੀ ਆਵਾਜ਼ ਪੈਦਾ ਹੁੰਦੀ ਹੈ। ਇਸ ਨੂੰ ਬਿਲ ਕਲੈਟਰਿੰਗ, ਬਿਲ ਕਲੈਟਰਿੰਗ ਕਹਿੰਦੇ ਹਨ ਅਤੇ ਇਹ ਆਪਣੇ ਸਾਥੀ ਨੂੰ ਸਲਾਮ ਕਰਨ ਜਾਂ ਆਪਣੇ ਇਲਾਕੇ ਦੀ ਘੋਸ਼ਣਾ ਕਰਨ ਲਈ ਅਜਿਹਾ ਕਰਦਾ ਹੈ। ਸ਼ੂਬਿਲ ਦੀ ਉਮਰ ਕਾਫੀ ਲੰਬੀ ਹੁੰਦੀ ਹੈ। ਜੰਗਲ ਵਿੱਚ ਇਹ ਪੈਂਤੀ ਸਾਲ ਤੋਂ ਵੱਧ ਅਤੇ ਚਿੜੀਆਘਰਾਂ ਵਿੱਚ ਪੰਜਾਹ ਸਾਲ ਤੱਕ ਵੀ ਜੀ ਸਕਦਾ ਹੈ। ਇਹ ਗਰਮੀ ਤੋਂ ਬਚਣ ਲਈ ਇੱਕ ਅਜੀਬ ਤਰੀਕਾ ਵਰਤਦਾ ਹੈ। ਇਹ ਆਪਣੀਆਂ ਲੱਤਾਂ ਤੇ ਆਪਣਾ ਹੀ ਮਲਮੂਤਰ ਕਰ ਲੈਂਦਾ ਹੈ। ਜਦੋਂ ਇਹ ਸੁੱਕਦਾ ਹੈ, ਤਾਂ ਇਸ ਨਾਲ ਇਸ ਦੇ ਸਰੀਰ ਨੂੰ ਠੰਡਕ ਮਿਲਦੀ ਹੈ। ਇਸ ਪ੍ਰਕਿਰਿਆ ਨੂੰ ਯੂਰੋਹਿਡਰੋਸਿਸ ਕਹਿੰਦੇ ਹਨ। ਇਹ ਇਨਸਾਨਾਂ ਨੂੰ ਸਿਰ ਝੁਕਾ ਕੇ ਸਲਾਮ ਵੀ ਕਰਦੇ ਹਨ। ਜੇਕਰ ਕੋਈ ਇਨਸਾਨ ਇਸ ਦੇ ਸਾਹਮਣੇ ਸਿਰ ਝੁਕਾਵੇ, ਤਾਂ ਇਹ ਵੀ ਅੱਗੋਂ ਸਤਿਕਾਰ ਵਜੋਂ ਆਪਣੀ ਚੁੰਝ ਖੜਕਾ ਕੇ ਜਾਂ ਸਿਰ ਝੁਕਾ ਕੇ ਜਵਾਬ ਦਿੰਦਾ ਹੈ। ਸ਼ੂਬਿਲ ਨਰ ਅਤੇ ਮਾਦਾ ਵਿੱਚ ਫਰਕ ਕਰਨਾ ਬਹੁਤ ਔਖਾ ਹੁੰਦਾ ਹੈ, ਕਿਉਂਕਿ ਉਹ ਦੇਖਣ ਵਿੱਚ ਲਗਭਗ ਇੱਕੋ ਜਿਹੇ ਲੱਗਦੇ ਹਨ। ਮੁੱਖ ਤੌਰ ਤੇ ਉਹਨਾਂ ਵਿੱਚ ਸਿਰਫ ਦੋ ਸੂਖਮ ਫਰਕ ਹੁੰਦੇ ਹਨ। ਪਹਿਲਾ, ਨਰ ਸ਼ੂਬਿਲ ਆਮ ਤੌਰ ਤੇ ਮਾਦਾ ਨਾਲੋਂ ਆਕਾਰ ਵਿੱਚ ਥੋੜ੍ਹਾ ਵੱਡਾ ਅਤੇ ਵਜ਼ਨ ਵਿੱਚ ਭਾਰਾ ਹੁੰਦਾ ਹੈ। ਦੂਜਾ ਅਤੇ ਸਭ ਤੋਂ ਸਪਸ਼ਟ ਫਰਕ ਉਹਨਾਂ ਦੀ ਚੁੰਝ ਦਾ ਹੁੰਦਾ ਹੈ। ਨਰ ਦੀ ਚੁੰਝ ਮਾਦਾ ਦੀ ਚੁੰਝ ਦੇ ਮੁਕਾਬਲੇ ਕਾਫੀ ਲੰਬੀ ਅਤੇ ਮੋਟੀ ਹੁੰਦੀ ਹੈ। ਪਰ ਅਫਸੋਸ ਦੀ ਗੱਲ ਇਹ ਹੈ ਕਿ ਕੁਦਰਤ ਦਾ ਇਹ ਅਨਮੋਲ ਖਜ਼ਾਨਾ ਖਤਰੇ ਵਿੱਚ ਹੈ। ਆਈ U C N ਨੇ ਇਸ ਨੂੰ ਕਮਜ਼ੋਰ, ਵਲਨਰੇਬਲ ਸ਼੍ਰੇਣੀ ਵਿੱਚ ਰੱਖਿਆ ਹੈ। ਇਹਨਾਂ ਦੇ ਘਰ ਯਾਨੀ ਦਲਦਲਾਂ ਨੂੰ ਖੇਤੀ ਅਤੇ ਰਿਹਾਇਸ਼ ਲਈ ਤਬਾਹ ਕੀਤਾ ਜਾ ਰਿਹਾ ਹੈ ਅਤੇ ਗੈਰਕਾਨੂੰਨੀ ਸ਼ਿਕਾਰ ਵੀ ਇਹਨਾਂ ਦੀ ਗਿਣਤੀ ਘਟਾ ਰਿਹਾ ਹੈ। ਇੱਕ ਪੰਛੀ ਜੋ ਸਿਰਫ ਇੱਕ ਜੀਵ ਨਹੀਂ, ਸਗੋਂ ਧੀਰਜ, ਤਾਕਤ ਅਤੇ ਕੁਦਰਤ ਦੇ ਕਠੋਰ ਨਿਯਮਾਂ ਦਾ ਪ੍ਰਤੀਕ ਹੈ। ਇਸ ਦੀ ਹੋਂਦ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਾਡੀ ਧਰਤੀ ਤੇ ਕਿੰਨੇ ਅਦਭੁਤ ਅਤੇ ਰਹੱਸਮਈ ਜੀਵ ਵਸਦੇ ਹਨ, ਜਿਨ੍ਹਾਂ ਨੂੰ ਸਾਨੂੰ ਬਚਾਉਣ ਦੀ ਲੋੜ ਹੈ। ਤੁਹਾਨੂੰ ਸ਼ੂਬਿਲ ਬਾਰੇ ਸਭ ਤੋਂ ਹੈਰਾਨੀਜਨਕ ਗੱਲ ਕਿਹੜੀ ਲੱਗੀ? ਸਾਨੂੰ ਹੇਠਾਂ ਕਮੈਂਟਸ ਵਿੱਚ ਜ਼ਰੂਰ ਦੱਸੋ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ, ਤਾਂ ਇਸ ਨੂੰ ਲਾਈਕ ਕਰਨਾ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਨਾ ਭੁੱਲਣਾ।
ਅਤੇ ਜਾਨਵਰਾਂ ਦੀ ਦੁਨੀਆ।